ਡੇਲੇ ਇੱਕ ਜਿਹਨਾਂ ਦਾ ਅਚਾਰ ਬਣਦਾ ਜੀ।
ਹਾਂਜੀ, ਹਾਂਜੀ।
ਕਰੌਂਦਾ।
ਕਰੌਂਦਾ, ਕਰੌਂਦਾ, ਕਰੌਂਦਾ।
ਉਹ ਕਿੱਥੇ ਆ ਜੀ?
ਆਹ ਦੇਖੋ।
ਆਹ ਵਾਲਾ ਕਰੌਂਦਾ?
ਹਾਂਜੀ।
ਇਹਨੂੰ ਡੇਲੇ ਲੱਗੇ ਨਹੀਂ ਕਰੌਂਦੇ ਨੂੰ?
ਇਹ ਲਾਇਆ।
ਉਹ ਗਾਂਹ ਲੱਗਣਗੇ ਜ਼ਿਆਦਾ।
ਹੁਣ ਅਗਲੇ ਸਾਲ ਲੱਗਣਗੇ।
ਅੱਛਾ, ਇਹ ਵੈਸੇ ਕਿਸ ਕੰਮ ਲਈ ਇਹ ਵਧੀਆ, ਮਤਲਬ ਕਿ ਬੈਨੀਫਿਟ ਕੀ ਇਹਨਾਂ ਦਾ ਕਰੌਂਦਿਆਂ ਦਾ?
ਇਹਦਾ ਵੀ ਅਚਾਰ ਬਹੁਤ
ਅਚਾਰ ਪੈਂਦਾ। ਹਾਂ, ਡੇਲਿਆਂ ਦਾ ਅਚਾਰ ਤਾਂ ਪੈਂਦਾ, ਮੈਂ ਸੁਣਿਆ ਵਿੱਚ।
ਹਾਜ਼ਮੇ ਵਾਸਤੇ ਬਹੁਤ ਵਧੀਆ ਚੀਜ਼ ਹੈ ਇਹ ਜੀ।
ਅੱਛਾ ਜੀ।
ਹਾਂਜੀ, ਇਹਦਾ ਅਚਾਰ ਬਹੁਤ ਪਾਉਂਦੇ ਸੀ।
ਅੱਛਾ ਜੀ।
ਉੱਦਾਂ ਵੀ ਖਾਧਾ ਜਾਂਦਾ ਜੀ।
ਠੀਕ ਹੈ।
ਇਹਦਾ ਮੁਰੱਬਾ ਵੀ ਮਿਲਦਾ ਜੀ।
ਹਾਂਜੀ।
ਅੱਛਾ ਜੀ।
ਹਾਂਜੀ, ਹਾਂਜੀ, ਬਹੁਤ ਹੀ ਗੁਣਕਾਰੀ ਹੈ ਇਹ ਜੀ।
ਅੱਛਾ, ਇਹ ਪੌਦਾ ਕਿੱਡਾ ਕੁ ਹੋ ਜਾਂਦਾ ਜੀ?
ਇਹ ਆਹ ਚੀਜ਼।
ਬੂਟਾ? ਬਸ ਐਡਾ ਕੁ ਰਹਿੰਦਾ।
ਮਲਿਆਂ ਵਾਂਗੂ।
ਬਹੁਤ ਲੱਗਦਾ, ਆਪਣੇ ਲੱਗੇ ਹੋਏ ਬਹੁਤ ਲੱਗਾ।
ਇਹ ਆਮ ਹੀ ਆ, ਹੈ?
ਹਾਂਜੀ, ਹਾਂਜੀ।
ਜਿੱਦਾਂ ਹਾਰਟ ਦੀ ਪ੍ਰੋਬਲਮ ਆ ਨਾ ਕਿਸੇ ਨੂੰ, ਉਹਦੇ ਲਈ ਵੀ ਬੈਸਟ ਆ ਇਹ।
ਠੀਕ ਹੈ, ਠੀਕ ਹੈ।
ਬਲੌਕੇਜ ਜਿਹੜੀ ਨਾੜਾਂ ਦੀ ਹੁੰਦੀ ਆ, ਉਹ ਖੋਲਦਾ ਇਹ।
ਠੀਕ ਆ। ਨਹੀਂ, ਚਲੋ, ਬਹੁਤ ਵਧੀਆ।
ਹਾਂਜੀ।
ਅੱਛਾ, ਆਹ ਦੇਖੋ ਜੀ, ਆਪਾਂ ਕੂੰਟਾਂ ਵਾਲੇ ਜੰਗਲ ਵਿੱਚ ਵੀ ਦੇਖਿਆ ਸੀ, ਕੂੰਟਾਂ ਪਿੰਡ ਦੇ।
ਹਾਂਜੀ।
ਇਹ ਦੱਸੋ ਜੀ, ਇੱਥੇ ਲੱਗੇ ਹੋਏ ਬਹੁਤ ਵਧੀਆ।
ਹਾਂਜੀ।
ਕੀ ਕਹਿੰਦੇ ਇਹਨਾਂ ਨੂੰ, ਇੱਕ ਵਾਰੀ ਦੱਸ ਦਿਓ।
ਇਹਨੂੰ ਕਰੌਂਦਾ ਬੋਲਦੇ ਆ ਜੀ।
ਕਰੌਂਦਾ, ਠੀਕ ਹੈ।
ਇਹਦਾ ਅਚਾਰ ਵੀ ਬਣਦਾ ਜੀ।
ਹਾਂਜੀ।
ਇਹਦਾ ਮੁਰੱਬਾ ਵੀ ਬਣਦਾ ਜੀ।
ਜੀ।
ਬਹੁਤ ਹੀ ਗੁਣਕਾਰੀ ਹੈ ਜੀ।
ਵਾਹ ਜੀ ਵਾਹ, ਕਿਆ ਬਾਤ ਆ।
ਹਾਂਜੀ।
ਤੇ
ਚਲੋ, ਕੁਦਰਤ ਨੇ ਸਾਨੂੰ ਕਿਹੋ ਜਿਹੀਆਂ ਚੀਜ਼ਾਂ ਦਿੱਤੀਆਂ ਹੋਈਆਂ ਜੀ, ਹਨਾ।
ਕਿੰਨੇ ਚਿਰ ਦਾ ਬੂਟਾ ਜੀ?
ਹਾਂਜੀ।
ਬੂਟਾ ਕਿੰਨੇ ਚਿਰ ਦਾ ਹੈ?
ਇਹ ਹੋ ਗਿਆ ਹੁਣ 1.5 ਕੁ ਸਾਲ ਦਾ ਹੋ ਗਿਆ ਹੋਣਾ ਜੀ।
ਸਾਡੇ ਪੇੜ ਨਾਲੋਂ ਜ਼ਿਆਦਾ ਆ, ਉਹਨੂੰ ਲੱਗਾ ਨਹੀਂ ਕੋਈ।
ਅੱਛਾ, ਇਹਨੂੰ ਤਾਂ ਬਹੁਤ ਲੱਗਦਾ ਜੀ। ਇੰਨਾ ਭਰਿਆ ਹੁੰਦਾ ਜੀ, ਹੁਣ ਤਾਂ ਥੋੜ੍ਹਾ ਜਿਹਾ ਹੋ ਗਿਆ, ਪਹਿਲਾਂ ਬਹੁਤ ਲੱਗਾ, ਬੇਹਿਸਾਬਾ ਲੱਗਦਾ ਇਹਨੂੰ ਜੀ।
ਇਹ ਵੀ ਦੇਖੋ, ਜਿੱਦਾਂ ਬੇਰੀ ਹੁੰਦੀ, ਉਹ ਨਹੀਂ ਹੁੰਦੀ?
ਹਾਂਜੀ, ਹਾਂਜੀ।
ਆਪਣੇ ਕੀ ਕਹਿੰਦੇ ਇਹਨੂੰ, ਜਿਹੜਾ ਥੱਲੇ ਉੱਗਦਾ ਹੁੰਦਾ, ਬੇਰੀ ਵਾਂਗੂ, ਕੀ ਕਹਿੰਦੇ?
ਮਲਾ ਜੀ।
ਮਲਾ, ਹਾਂ, ਇਹ ਵੀ ਮਲੇ ਵਾਂਗੂ ਦੇਖੋ, ਇਹਦੇ ਵੀ ਹੈਗੇ ਆ ਇਹ ਕੰਡੇ।
ਇਹ ਬਾੜਕਾਂ ਦੇ ਬਹੁਤ ਕੰਮ ਆਉਂਦਾ ਜੀ।
ਇਹ ਬਾੜਾਂ ਲਈ ਹੈ?
ਹਾਂਜੀ, ਕਿਉਂ ਕੰਡਾ ਬਹੁਤ ਤਿੱਖਾ।
ਹਾਂ, ਇਹ ਵੀ ਤਿੱਖਾ।
ਹਾਂ, ਲੰਘਦਾ ਨਹੀਂ ਫਿਰਦੀ ਜੀ, ਹੈ ਨਾ।
ਪਰ ਸਿਰਫ ਫਰਕ ਇੰਨਾ ਹੈ ਵੀ ਇਹਦੇ ਜਿਹੜੇ ਆਹ, ਇਹਨੂੰ ਬੇਰ ਕਹਿ ਰਹੇ ਆ, ਕਰੌਂਦਾ ਆ, ਦੇਖੋ ਕਿੱਦਾਂ ਦਾ ਇਹ ਹੈ।
ਹਾਂਜੀ, ਹਾਂਜੀ। ਖਾਣ ਨੂੰ ਬਹੁਤ ਵਧੀਆ ਜੀ।
ਵਧੀਆ, ਵਧੀਆ, ਬਹੁਤ ਸੋਹਣਾ। ਅੱਛਾ, ਇਹਦਾ ਫਿਰ ਤੁਸੀਂ ਗੁਣ ਇਹੀ ਦੱਸਦੇ ਆ ਵੀ ਅਚਾਰ ਵਗੈਰਾ ਚ ਪੈਂਦੇ, ਤੇ ਗੁਣ ਕੀ ਇਹਦਾ ਜੀ?
ਇੱਦਾਂ ਜੀ, ਸਾਡੇ ਜਿਹੜੇ ਤੱਤ ਆਪਾਂ ਨੂੰ ਮਿਲਦੇ ਇੱਥੋਂ ਜੀ।
ਅੱਛਾ।
ਜੇ ਸਾਡੇ ਲੋੜੀਂਦੇ ਤੱਤ ਆ ਜੀ।
ਠੀਕ ਹੈ ਜੀ।